ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਕ੍ਰਿਸ਼ੀ ਵਿਗਿਆਨ ਕੇਂਦਰ ਆਏ ਹਾਂ ਅਸੀਂ ਤੇ ਇੱਥੇ ਕਿਸ ਹਿਸਾਬ ਦੇ ਨਾਲ ਸਬਜ਼ੀ ਲਾਉਂਦੇ ਨੇ, ਕੀ ਕੋਈ ਲਾਉਂਦੇ ਨੇ, ਆਓ ਤੁਹਾਨੂੰ ਵਿਖਾਉਂਦੇ ਹਾਂ ਨਾਲ। ਬਾਬਾ ਜੀ, ਆਹ ਪਹਿਲੀਆਂ ਖੇਲਾਂ ਏ ਆਪਣੀਆਂ ਥੋਮ ਦੀਆਂ।
ਹਾਂ ਹਾਂਜੀ ਹਾਂਜੀ।
ਇਹਦੇ ਵਿੱਚ ਜਿਵੇਂ ਅਸੀਂ ਪਲੇਨ ਤੇ ਬੀਜਦੇ ਹਾਂ, ਇਹਨਾਂ ਨੇ ਖੇਲਾਂ ਬਣਾ ਕੇ ਉਹਦੇ ਉੱਪਰ ਇਹ ਲਗਾਇਆ ਹੈ।
ਆ ਹੂੰ
ਤੇ ਇਹ ਸਿੱਧਾ ਕਿਆਰੀਆਂ ਵਿੱਚ ਕਿਉਂ ਨਹੀਂ, ਇਸ ਤਰ੍ਹਾਂ ਖੇਲਾਂ 'ਚ ਕਿਉਂ?
ਉਹ ਇਸ ਤਰ੍ਹਾਂ ਨਾ ਜਿਸ ਜਿਸ ਤਰ੍ਹਾਂ ਹੁਣ ਆਪਾਂ ਤਜਰਬੇ ਇਹਨਾਂ ਵੀ ਇਹ ਵੇਖਣਾ ਵੀ ਇਹਦੇ ਇਸ ਤਰ੍ਹਾਂ ਇਹ ਕਿੰਨਾ ਵਧੀਆ ਨਿਕਲਦਾ, ਕਿਸ ਤਰ੍ਹਾਂ ਨਿਕਲਦਾ, ਜਿਹੜਾ ਮਤਲਬ ਖੇਲ ਦੇ ਉੱਤੇ ਪਾਣੀ ਘੱਟ ਲੱਗਦਾ ਵਾ।
ਹਾਂਜੀ।
ਹੂੰ ਇਹਦੇ ਨਾਲ ਗੰਢਾ ਜਿਹੜਾ ਉਹ ਮੋਟਾ ਹੁੰਦਾ ਵਾ ਜਾਂ ਗਲਦਾ ਘੱਟ ਹੈ, ਕਿੱਦਾਂ, ਇਹ ਆਪਣੇ ਹਿਸਾਬ ਨਾਲ ਇਹਨਾਂ ਨੇ ਫਿਰ ਉਹਦੇ ਇਹ ਜੇ ਕਰਨਗੇ, ਇੱਦਾਂ ਲਾਉਣਗੇ ਤਾਂ ਫਿਰ ਹੀ ਸਾਨੂੰ ਵੀ ਕੋਈ ਦੱਸਣਗੇ ਇਹਦੇ 'ਚ।
ਹਾਂਜੀ।
ਹੂੰ ਹੁਣ ਜਿੱਦਾਂ ਆਪਾਂ ਆਪ ਤਜਰਬੇ ਕਰਦੇ, ਆਪਾਂ ਵੇ ਹੁਣ ਛੱਟੇ ਦਾ ਵੀ ਥੋਮ ਬੀਜਿਆ ਆਪਾਂ, ਛੱਟਾ ਦੇ ਕੇ ਵੀ ਬੀਜਿਆ ਵਾ ਅਤੇ ਆਪਾਂ ਹੱਥੀਂ ਵੀ ਲਗਾਇਆ ਹੈ।
ਹਾਂਜੀ। ਹਾਂਜੀ।
ਅਤੇ ਹੁਣ ਇਸੇ ਤਰ੍ਹਾਂ ਆਪਾਂ ਨੂੰ ਕੋਈ ਨੌਲੇਜ ਇਹਨਾਂ ਹੁਣ ਜਿੱਦਾਂ ਇਹਨਾਂ ਦੇ ਵੇਖਿਆ, ਇਹ ਹੁਣ ਜਦੋਂ ਦੱਸਣਗੇ ਸਾਨੂੰ ਵੀ ਇਹ ਸਾਡਾ ਥੋਮ ਆਪਣੇ ਨਾਲੋਂ ਇਹ ਭਾਰਾ ਜਾਂ ਵਧੀਆ ਵਾ, ਹੈਂ, ਵੀ ਪਾਣੀ ਘੱਟ ਆਉਂਦਾ ਅਤੇ ਰੇਤ ਦੇ ਹਿਸਾਬ ਨਾਲ, ਅਤੇ ਇਹ ਫਿਰ ਆਪਾਂ ਵੀ ਇਹਦੇ ਨਾਲ ਕਰਕੇ ਵੇਖ ਲਾਂਗੇ, ਹੈਂ।
ਹਾਂਜੀ। ਹਾਂਜੀ ਹਾਂਜੀ। ਇਹ ਬਾਕੀ ਇਹਨਾਂ ਵੀ ਉਸੇ ਤਰ੍ਹਾਂ ਹੀ ਉੱਤੇ ਪਰਾਲੀ ਪੂਰੀ ਪਾ ਦਿੱਤੀ ਹੈ ਤਾਂ ਕਿ ਬਾਅਦ ਦੇ ਵਿੱਚ ਉਹ ਗੋਡਣ ਗਾਡਣ ਦੀ ਪ੍ਰੋਬਲਮ ਨਾ ਆਵੇ।
ਇਹ ਤਾਂ ਹੈਗਾ। ਹਾਂ ਹਾਂ ਅਜੇ ਪਤਾ ਕੀ ਇੱਥੇ ਹੁੰਦੇ, ਚਲੋ ਇਹ ਨਾ ਆਪਾਂ ਜਿਹੜੀ ਖੇਤੀ ਚਲੋ ਇਹ ਵੀ ਕਰਦੇ, ਇਹਨਾਂ ਦੇ ਵਿੱਚ ਥੋੜ੍ਹੇ ਸਾਂਭ ਸੰਭਾਲ ਦੇ ਵੀ ਬੰਦਿਆਂ ਨੇ ਮੁੜ ਕੇ ਕਰਨ ਹੁੰਦੀ ਕਰਨਾ ਹੁੰਦੇ, ਆਪਾਂ ਦੇ ਵੀ ਹੱਥੀਂ ਸਾਰਾ ਕੁਝ ਕਰੀ ਜਾਂਦੇ ਹੈਂ।
ਹਾਂਜੀ।
ਹਾਂ, ਬਾਕੀ ਇਹ ਵੀ ਚਲੋ ਸੋਹਣਾ ਵਾ ਲਾਇਆ, ਤਿੰਨ ਪਾਲਾਂ ਖੇਲ ਦੇ ਉੱਤੇ ਲਾਈਆਂ ਉਹਨਾਂ ਲਸਣ ਸਵੱਤਲੇ।
ਹਾਂਜੀ। ਨਾਲ ਸਾਈਡ ਤੇ ਉੱਤੇ ਆਪਣੀ ਮੂਲੀ ਦਾ ਵੀ ਲਾ ਦਿੱਤਾ ਇਹਨਾਂ।
ਹਾਂ, ਉਹ ਚਲੋ ਵਿਹਲੇ ਥਾਂ ਇੱਥੇ ਮੂਲੀ, ਉਹ ਉਹ ਤਾਂ ਸਿਰਫ ਦੱਸਿਆ ਵੀ ਜਗ੍ਹਾ ਖਾਲੀ ਨਾ ਛੱਡੋ, ਵੀ ਜਿੱਦਾਂ ਹੁਣ ਆਪਾਂ ਇਹ ਵੇਖਣਾ ਵੀ ਇਹ ਹੁਣ ਜਗ੍ਹਾ ਆਪਾਂ ਇੱਥੇ ਨਾਲ ਸਾਈਡ ਦੇ ਉੱਤੇ ਆ ਮੂਲੀ ਲੈ ਸਕਦੇ ਹਾਂ।
ਹਾਂਜੀ। ਹਾਂਜੀ।
ਹੂੰ ਵੀ ਜਿੱਦਾਂ ਹੁਣ ਆ ਤੇ ਹੁਣ ਬੰਦਾ ਉਹਦਾ ਨਾ ਲਾਵਾਂਗੇ ਤੇ ਪਿਆ ਹੀ ਰਹੂ, ਅਤੇ ਹੁਣ ਉਹ ਆ ਪਏ ਅਤੇ ਉਹਦੇ ਨਾਲ ਹੁਣ ਆਪਣੀ ਮੂਲੀ ਅਤੇ ਥੋਮ ਜਿਹੜਾ ਥੋਮ ਤੇ ਉਹ ਹੋਣਾ ਹੀ ਹੋਣਾ ਹੈ।
ਹਾਂਜੀ। ਬਿਲਕੁਲ। ਹਾਂਜੀ।
ਹਾਂ, ਇਹਦੇ ਵਿੱਚ
ਤੇ ਆਹ ਸਾਈਡ ਤੇ ਫਿਰ ਕਾਹਦੇ ਬੂਟੇ ਲੱਗੇ ਆ ਹੋਰ? ਆ ਬਤਾਊਂ ਦੇ ਆ?
ਹਾਂ, ਉਹ ਬਤਾਊਂ ਆ।
ਠੀਕ ਹੈ।
ਹਾਂ
ਬਤਾਊਂ ਨਾਲ।
ਹਾਂ,
ਤੇ ਆਹ ਕੀ ਹੈ, ਕੁਵਾਰ ਗੰਦਲ ਹੈ ਕਿ ਕਿਹੜੀ ਚੀਜ਼ ਹੈ ਇਹ?
ਇਹ ਕੁਆਰ ਗੰਦਲ।
ਠੀਕ ਹੈ, ਕੁਵਾਰ ਗੰਦਲ ਦੀ ਹੋਰ ਹੀ ਕੋਈ ਵੈਰਾਈਟੀ ਲੱਗ ਰਹੀ ਹੈ।
ਹਾਂ ਹਾਂ, ਇਹ ਵੀ ਇਹ ਨਾ ਸਿਰਫ ਇਹ ਕਰਨਗੇ ਤੇ ਫਿਰ ਸਾਨੂੰ ਦੱਸਣਗੇ।
ਹਾਂਜੀ।
ਹੂੰ ਜੇ ਹੁਣ ਇਹਨਾਂ ਨੇ ਇੱਥੇ ਜਦੋਂ ਵੀ ਬੀਜ ਤਿਆਰ ਕਰਨੇ ਨੇ, ਛੋਟੀਆਂ ਵੇਖ ਨਾ, ਛੋਟੀਆਂ ਕਿਆਰੀਆਂ ਬਣਾਈਆਂ, ਛੋਟੀਆਂ ਕਿਆਰੀਆਂ ਬਣਾ ਕੇ ਨਾ ਤਿਆਰ ਕਰਕੇ ਤੇ ਉਹਦੇ ਉੱਤੇ ਤਜਰਬੇ ਕਰਨੇ ਤੇ ਫਿਰ ਇਹਨਾਂ ਅਗਾੜੀ ਦੱਸਣਾ ਸਾਨੂੰ।
ਹਾਂਜੀ।
ਹੂੰ ਹਾਂ
ਠੀਕ ਹੈ। ਆਹ ਸਾਰੇ ਮਤਲਬ ਕਿ ਬੀਜ ਤਿਆਰ ਕਰਨ ਨੂੰ ਇੱਕ ਹਿਸਾਬ ਨਾਲ ਕਿਆਰੀਆਂ ਬਣਾ ਦਿੱਤੀਆਂ ਗਈਆਂ।
ਹਾਂ, ਆਹ ਸਾਰੇ ਬੀਜ ਤਿਆਰ ਕਰਨ ਵਾਸਤੇ ਹੀ ਆ।
ਅੱਡ।
ਇਹਦੇ ਵਿੱਚ ਇਹ ਵੀ ਛੋਟੀਆਂ ਛੋਟੀਆਂ ਕਿਆਰੀਆਂ ਬਣਾਈਆਂ ਨਾ।
ਹਾਂਜੀ।
ਹਾਂ, ਉਹਦੇ ਵਿੱਚ ਸਾਰੇ ਬੀਜ ਤਿਆਰ ਕਰਕੇ ਉਹਨੂੰ ਕਿਸ ਤਰ੍ਹਾਂ ਕਰਨਾ, ਉਹਦੇ ਵਿੱਚ ਫਿਰ ਨੌਲੇਜ ਇਹਨਾਂ ਨੇ ਕਰਕੇ ਅਤੇ ਫਿਰ ਸਾਨੂੰ ਇੱਥੋਂ ਦੱਸਦੇ ਨੇ ਵੀ ਇੱਦਾਂ ਨਹੀਂ ਇੱਦਾਂ ਕਰੋ ਹੈਂ। ਹਾਂ, ਅਤੇ ਇਹ ਕਣਕ ਆ, ਉਹ ਗਾਲ ਦੀ ਅਲਸੀ ਆ, ਇੱਦਾਂ ਉਹ ਸਰ੍ਹੋਂ ਆ, ਇਸ ਤਰ੍ਹਾਂ ਵੱਖੋ ਵੱਖ ਵਰੈਟੀਆਂ ਨੇ ਹੈਂ।
ਹਾਂਜੀ ਹਾਂਜੀ। ਇਹ ਕਾਹਦੀਆਂ ਕਾਹਦੀਆਂ ਨੇ? ਠੀਕ। ਹਾਂਜੀ।
ਉਹ ਗਾੜੀ ਮੇਥਰੇ ਨੇ।
ਠੀਕ।
ਹਾਂ, ਇਹ ਵੀ ਇਹਨਾਂ ਨੇ ਵੀ ਕਿਉਂਕਿ ਖੋਜਾਂ ਕੱਢਣਗੇ ਫਿਰ ਗਾੜੀ ਸਾਨੂੰ ਦੱਸਣਗੇ, ਹੈਂ, ਕੋਈ ਨਾ ਕੋਈ ਤਿਆਰ ਕਰਨਗੇ।
ਹਾਂਜੀ, ਬਿਲਕੁਲ।
ਇਹਨਾਂ ਕੋਲ ਵੀ ਜਦੋਂ ਤਾਂ ਆਉਂਦੇ ਜਾਂਦੇ ਰਹੀਦਾ ਅਤੇ ਵੀ ਇਹ ਕੁਛ ਨਾ ਕੋਈ ਗਿਆਨ ਦੀ ਗੱਲ ਸਾਨੂੰ ਦੱਸਦੇ ਰਹਿੰਦੇ ਆ।
ਹਾਂਜੀ।
ਹਾਂ, ਅਤੇ ਇਹਦੇ ਵਿੱਚ ਅਸੀਂ ਹਰ ਛਮਾਹੀ ਦੇ ਛਮਾਹੀ ਲੱਗਦਾ ਇਸੇ ਜਗ੍ਹਾ 'ਤੇ ਮੇਲਾ।
ਅੱਛਾ, ਇਸ ਜਗ੍ਹਾ 'ਤੇ ਮੇਲਾ ਲੱਗਦਾ।
ਹਾਂ, ਇੱਥੇ ਲੱਗਦਾ। ਇੱਥੇ ਕਾਫੀ ਸੰਦ ਲੈ ਕੇ ਆਉਂਦੇ ਨੇ, ਵੇ ਵੇਚਣ ਵਾਲੇ ਲੈ ਕੇ ਆਉਂਦੇ ਅਤੇ ਲੈਣ ਵਾਲੇ ਵੀ ਆਉਂਦੇ ਨੇ, ਬੀਜ ਆਉਂਦੇ ਹਰ ਇੱਕ ਨਵੇਂ ਤੋਂ ਨਵੇਂ ਬੀਜ ਆਉਂਦੇ ਇੱਥੇ।
ਅੱਛਾ। ਠੀਕ ਹੈ।
ਹਾਂ, ਹਰ ਇੱਕ ਤਰ੍ਹਾਂ ਦੀ ਵਰੈਟੀ ਹੈ, ਤੈਨੂੰ ਮੇਲੇ 'ਤੇ ਲਿਆਵਾਂਗੇ, ਸਭ ਕੁਝ ਤੈਨੂੰ ਵਿਖਾਵਾਂਗੇ, ਹਰ ਇੱਕ ਚੀਜ਼ ਆਊਗੀ ਇੱਥੇ।
ਅੱਛਾ ਜੀ। ਜੋ ਵੀ ਨਵੀਂ ਟੈਕਨੋਲੋਜੀ ਕਿਸਾਨੀ ਦੇ ਵਿੱਚ ਆਈ ਆ।
ਹਾਂ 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 ਨਵੀਂ ਖਾਦ ਖਿਲਾਰਨ ਵਾਲੀਆਂ ਮਸ਼ੀਨਾਂ, ਜਿਹੜੀ ਟਰੈਕਟਰ ਦੇ ਮਗਰ ਖਾਦ ਖਿਲਾਰਦੇ ਉਹ ਮਸ਼ੀਨ, ਉਹ ਸਪਰੇਅ ਕਰਨ ਵਾਲੇ, ਡਰੋਨ ਸਪਰੇਅ ਕਰਨ ਵਾਲੇ।
ਹੂੰ। ਅੱਛਾ।
ਹਾਂ, ਡਰੋਨ ਨਾਲ ਜਿਹੜੀ ਸਪਰੇਅ ਕਰਦੇ ਉਹ ਸਭ ਕੁਝ ਇੱਥੇ ਆਊਗਾ। ਅਤੇ ਉਹ ਹਾਂ, ਉਹਦੇ ਵਿੱਚ ਫਿਰ ਇਹ ਵੀ ਨਾਲੇ ਥੋੜ੍ਹਾ ਜਿਹਾ ਗਿਆਨ ਮਿਲਦਾ ਆਪਾਂ ਨੂੰ ਵੀ ਇਹ ਕਿਸ ਤਰ੍ਹਾਂ ਕਰਨਾ, ਉਹਦੇ ਨਾਲ ਫਿਰ ਤਜਰਬਾ ਇਹਨਾਂ ਨਾਲ ਸਾਂਝਾ ਕਰਦੇ ਰਹੀਦਾ।
ਠੀਕ। ਹਾਂਜੀ।
ਇਹ ਸਾਡੇ ਕੋਲ ਪੁੱਛਦੇ ਰਹਿੰਦੇ ਅਤੇ ਅਸੀਂ ਇਹਨਾਂ ਕੋਲ ਪੁੱਛਦੇ ਰਹਿੰਦੇ ਹੈਂ।
ਹਾਂਜੀ ਹਾਂਜੀ।
ਇਹ ਵੀ ਇਹਨਾਂ ਦੇ ਨਾਲ ਜੁੜਨ ਨਾਲ ਕਾਫੀ ਕੁਛ ਸਿੱਖਣ ਨੂੰ ਮਿਲਦਾ ਵਾ। ਹਾਂ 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 ਇਹ ਵੀ
ਹਾਂ, ਕਾਫੀ ਫਾਇਦਾ ਹੁੰਦਾ। ਹੁਣ ਨਵੀਂ ਨਵੀਂ ਤਕਨੀਕ ਕੋਈ ਵੀ ਆ ਜੋ ਖੇਤੀ ਦੇ ਵਿੱਚ ਆਉਣੀ ਆ, ਉਹ ਇੱਕ ਦੂਜੇ ਨਾਲ ਸ਼ੇਅਰ ਕਰਾਂਗੇ।
ਹਾਂ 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 ਸ਼ੇਅਰ ਕਰਾਂਗੇ।
ਜੇ ਨਵੀਂ ਤਕਨੀਕ ਆਈ ਆਪਾਂ ਕਿਸਾਨਾਂ ਤੱਕ ਪਹੁੰਚਾਈ ਨਾ, ਤੇ ਫਿਰ ਤਕਨੀਕ ਕਿਸ ਤਰ੍ਹਾਂ ਫੈਲੂਗੀ ਉਹ?
ਹਾਂ, ਹੁਣ ਇਹ ਦਵਾਈਆਂ ਦਵੂਈਆਂ ਪਾਉਣੀਆਂ ਜਾਂ ਬੀਜ ਕਿੱਦਾਂ ਨਵੇਂ ਬੀਜ, ਦਵਾਈਆਂ ਕਿਹੜੀ ਪਾਉਣੀ ਚਾਹੀਦੀ, ਕਿਸ ਟਾਈਮ 'ਤੇ ਪਾਉਣੀ ਚਾਹੀਦੀ, ਉਹਦੇ ਨਾਲ ਫਿਰ ਇਹ ਇਹ ਆਪਣਾ ਗਿਆਨ ਦਿੰਦੇ ਰਹਿੰਦੇ ਅਤੇ ਅਸੀਂ ਆਪਣਾ ਦਿੰਦੇ ਰਹਿੰਦੇ ਹਾਂ।
ਅੱਛਾ।
ਜੋ ਅਸੀਂ ਤਜਰਬੇ ਕਰਦੇ ਹਾਂ ਆਪਣੇ ਥਰੂ, ਉਹ ਇਹਨਾਂ ਨੂੰ ਦੱਸੀ ਜਾਈਦੇ ਅਤੇ ਇਹ ਇਹਨਾਂ ਕੋਲ ਆਪ ਸਿੱਖੀ ਜਾਈਦੇ ਹੈ।
ਠੀਕ ਹੈ ਜੀ, ਠੀਕ।
ਹਾਂ, ਇਹ ਕਾਫੀ ਚਿਰ ਦੇ ਆਪਾਂ ਇਹਨਾਂ ਦੇ ਨਾਲ ਜੁੜੇ ਹਾਂ ਅਤੇ ਚਲੋ ਆਉਂਦੇ ਜਾਂਦੇ ਰਹਿੰਦੇ, ਆਪਣੇ ਘਰ ਵੀ ਜਾਣਾ, ਉੱਥੇ ਖੇਤ ਜਾ ਕੇ ਫਸਲ ਵੀ ਵਹਿੰਦੇ ਨੇ।
ਹਾਂਜੀ।
ਅਤੇ ਅਸੀਂ ਵੀ ਜਦੋਂ ਕੋਈ ਪ੍ਰੋਗਰਾਮ ਹੁੰਦਾ ਇੱਥੇ ਅਸੀਂ ਵੀ ਅਸੀਂ ਆਪ ਆਉਂਦੇ ਹਾਂ।
ਠੀਕ ਹੈ, ਠੀਕ।
ਅਤੇ ਇਹਨਾਂ ਨਾਲ ਵਾਹਵਾ ਚਲੋ ਉਦੋਂ ਦਾ ਪ੍ਰੇਮ ਬਣਿਆ ਵਾ ਅਤੇ ਚਲੋ ਕੋਈ ਗਿਆਨ ਵੰਡਣਾ ਆਂਦੇ ਚਾਹੀਦਾ ਅਤੇ ਲੈਣਾ ਵੀ ਚਾਹੀਦਾ।
ਹਾਂ,
ਹੈਂ।
ਹਾਂਜੀ, ਬਿਲਕੁਲ।
ਅਤੇ ਇਹ ਕਰਕੇ ਅਸੀਂ ਆਉਂਦੇ ਆਪਣੇ ਕੋਈ ਨਾ ਕੋਈ ਸਿੱਖਣੀ, ਠੀਕ ਨੇ।
ਹੂੰ। ਠੀਕ ਹੈ।
ਅਤੇ ਆਹ ਸਾਰਾ ਕੁਝ ਇੱਥੇ ਵੇਖਣਗੇ, ਤੁਹਾਨੂੰ ਵਿਖਾਉਂਦੇ ਮੁੜ ਕੇ ਸਾਰਾ ਕੁਝ, ਹੈਂ।
ਹਾਂਜੀ।
ਅਤੇ ਜੋ ਵੀ ਕੁਝ ਇੱਥੋਂ ਆਈਦਾ ਅਤੇ ਹੁਣ ਥੋਂ ਤੈਨੂੰ ਦੱਸਿਆ ਵੀ ਆਪਾਂ ਪਰਾਲੀ ਪਾਉਂਦੇ ਥੋਂ ਦੇ ਉੱਤੇ, ਵੇਖਿਆ ਪਾਈ ਕਿ ਨਹੀਂ ਨਵੀਂ ਪਰਾਲੀ?
ਹਾਂ, ਬਿਲਕੁਲ।
ਹੈਂ,
ਇਹ ਵੀ ਇੱਥੋਂ ਹੀ ਵੀ ਸ਼ੇਅਰ ਇਹਨਾਂ ਕੀਤਾ ਵੀ ਆਹ ਕੁਝ ਕਰੋ।
ਹਾਂ ਆਹੋ।
ਤੇ ਫਿਰ ਉਹ ਅਪਣਾਇਆ
ਵੇਖ ਕਿੱਡਾ ਸੋਹਣਾ ਤੇ ਇਹਨਾਂ ਮਤਲਬ ਖੇਲਾਂ ਦੇ ਉੱਤੇ ਲਾਇਆ ਅਤੇ ਹਾਂ ਅਤੇ ਆਪਾਂ ਜਿਹੜਾ ਚਲੋ ਬੈਠਵਾਂ ਲਾਇਆ ਵਾ।
ਹੂੰ। ਤੇ ਆਹ ਜਿਹੜੀਆਂ ਇਹਨਾਂ ਵਿੱਚ ਆ ਬਣਾਈਆਂ ਬੁਰਜੀਆਂ ਜਿਹੀਆਂ, ਇਹ ਕੋਈ ਵੱਲ ਵਾਲੀ ਨੂੰ ਵੱਲ ਤਾਂ ਚੜ੍ਹਨ ਵਾਸਤੇ ਬਣਾਏ ਨੇ।
ਹਾਂ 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 ਇਹਦੇ ਉੱਤੇ ਵੱਲ ਵਾਲੀਆਂ ਚੀਜ਼ਾਂ ਜਿਹੜੀਆਂ ਨਾ ਉਹ ਚੜ੍ਹਨ ਵਾਸਤੇ ਅਤੇ ਉਹ ਬਣਾਉਣ ਵਾਸਤੇ ਆ ਇਹਦੇ ਉੱਤੇ, ਹੈਂ।
ਠੀਕ ਹੈ।
ਹਾਂ, ਇਹ ਵੀ ਸਾਰਾ ਕੁਝ ਇੱਥੋਂ ਸਿੱਖਣ ਨੂੰ ਮਿਲਦਾ ਵੀ ਇੱਦਾਂ ਨਹੀਂ ਅਤੇ ਇੱਦਾਂ ਵੱਲਾਂ ਚੜ੍ਹਾ ਦੇ ਇਹਨੂੰ ਬੰਨ੍ਹ ਕੇ, ਜਿੱਦਾਂ ਆਹ ਛੱਡੇ ਨੇ ਇਹਦੇ ਉੱਤੇ ਆਪਾਂ ਬੰਨ੍ਹ ਕੇ ਡੋਰੀਆਂ ਦੇ ਉੱਤੇ ਵੱਲਾਂ ਚੜ੍ਹਾ ਸਕਦੇ ਹਾਂ, ਠੀਕ ਨੇ।
ਹਾਂਜੀ, ਬਿਲ ਠੀਕ।
ਆਹ ਇਹਦੇ ਮਤਲਬ ਵੀ ਕੁਛ ਨਾ ਕੁਛ ਜਿਹੜਾ ਵਾ ਇਹਦੇ ਨਾਲ ਧਿਆਨ ਹੁਣ ਜਿੱਦਾਂ
ਤੇ ਇਹਨਾਂ ਨੇ ਨਾਲ ਆਹ ਫਲਦਾਰ ਬੂਟੇ ਵੀ ਲਾਏ ਹੋਏ ਨੇ।
ਹੂੰ ਹੂੰ ਫਲਦਾਰ ਬੂਟੇ ਹੋਵੇ, ਅਮਰੂਦ ਕਿੱਡੇ ਕਿੱਡੇ ਵਧੀਆ ਲੱਗੇ ਨੇ, ਹੈਂ।
ਹਾਂਜੀ।
ਹਰ ਇੱਕ ਚੀਜ਼ ਹੈ, ਬੂਟੇ ਵੀ ਦਿੰਦੇ ਹੁੰਦੇ ਆਪਾਂ ਨੂੰ ਜਦੋਂ ਮਤਲਬ ਫਲਦਾਰ ਬੂਟੇ ਨਾ, ਅੰਬਾਂ ਦੇ, ਜਿੱਦਾਂ ਮਹਿੰਦੀ ਦੇ, ਹੋਰ ਔਲਿਆਂ ਦੇ ਕਈ ਬੂਟੇ ਇਹਨਾਂ ਫਿਰ ਜਦੋਂ ਆਏ ਤਾਂ ਫਿਰ ਜਦੋਂ ਬੂਟੇ ਇਹਨਾਂ ਵੰਡਣੇ ਉਹ ਫਿਰ ਸਾਰੇ ਬੂਟੇ ਦੇਣੇ ਇਹਨਾਂ ਲਾਉਣ ਲਈ।
ਹਾਂਜੀ। ਅੱਛਾ। ਠੀਕ ਹੈ, ਠੀਕ ਹੈ।
ਹਾਂ, ਖੜੀ ਦੇ ਇੱਥੋਂ ਕਈ ਵਾਰ ਲਾਉਣ ਲਾਉਣ ਦੇ ਨਾ, ਜਦੋਂ ਕਦੇ ਆਉਣ ਤਾਂ ਫਿਰ ਇਹਨਾਂ ਨੇ ਦੇਣੇ ਹੁੰਦੇ ਬੂਟੇ, ਜਦੋਂ ਆਉਂਦੇ ਉਦੋਂ ਸਾਨੂੰ ਵੀ ਸੱਦ ਲੈਂਦੇ, ਉਦੋਂ ਫਿਰ ਲੈ ਜਾਈਦੇ ਬੂਟੇ ਇੱਥੋਂ ਆਪ ਵੀ।
ਠੀਕ। ਠੀਕ ਹੈ।
ਹੂੰ ਇਹ ਵੀ ਇਹ ਵੀ ਗੱਲ ਇੱਥੋਂ ਕੋਈ ਨਾ ਕੋਈ ਲੈ ਹੀ ਜਾਣਾ, ਦੇ ਕੇ ਥੋੜ੍ਹਾ ਜਾਣਾ। ਹੂੰ
ਹਾਂ, ਜਾਂ ਗਿਆਨ ਲੈ ਜਾਣਾ ਤੇ ਜਾਂ।
ਹਾਂ, ਇਹ ਵੀ ਬਹੁਤ ਕੁਛ ਸਿੱਖਣ ਨੂੰ ਮਿਲਦਾ ਕਿਸੇ ਵੀ ਦੇ ਨਾਲ ਜੁੜਿਆ ਹੈ।
ਹਾਂਜੀ।
ਹਾਂ, ਹੁਣ ਉੱਥੇ ਇਹਨਾਂ ਦਾ ਪ੍ਰੋਗਰਾਮ ਹੀ ਮੋਹਾਲੀ ਸੀ, ਕਿਸਾਨ ਮੇਲਾ ਵੱਡੇ ਪੱਧਰ 'ਤੇ ਸੀ ਉਦੋਂ, ਅਤੇ ਉਦੋਂ ਦਿੱਲੀਓਂ ਵੀ ਆਏ ਸੀ ਅਤੇ ਮਤਲਬ ਸਰ ਅਤੇ ਇਹਨਾਂ ਡਾਕਟਰ ਵੀ ਆਏ ਉਦੋਂ।
ਹਾਂਜੀ। ਅੱਛਾ। ਅੱਛਾ ਜੀ।
ਫਿਰ ਇਹਨਾਂ ਨੇ ਬਕਾਇਦਾ ਆਪਾਂ ਨੂੰ ਸਟੇਜ ਦੇ 'ਤੇ ਸੱਦ ਕੇ ਆਪਣਾ ਨਾਂ ਲਿਖਿਆ, ਫਿਰ ਇਹਨਾਂ ਸੱਦ ਕੇ ਉੱਥੇ ਆਪਾਂ ਨੂੰ ਸਨਮਾਨਿਤ ਵੀ ਕੀਤਾ ਸੀ।
ਅੱਛਾ। ਅੱਛਾ ਅੱਛਾ।
ਹਾਂ, ਉੱਥੇ ਮਤਲਬ ਵੀ sital singh chamyari ਨੇ ਸੱਦ ਕੇ ਅਤੇ ਉੱਥੇ ਇਹ ਇਹ ਸਾਡੇ ਨਾਲ ਕਾਫੀ ਚਿਰ ਦੇ ਜੁੜੇ ਨੇ, ਗਿਆਨ ਦਿੰਦੇ ਵੀ ਅਤੇ ਲੈਂਦੇ ਵੀ ਨੇ।
ਹੂੰ। ਹਾਂਜੀ ਹਾਂਜੀ।
ਅਤੇ ਉਹ ਫਿਰ ਇੰਨਾ ਇਹ ਵੀ ਵੇਖਿਆ ਵੀ ਇਹ ਪਰਾਲੀ ਨੂੰ ਮਤਲਬ ਨਹੀਂ ਲੂਣ ਦੇ ਸਭ ਕੁਛ ਪਤਾ ਸੀ ਇਹਨਾਂ ਨੂੰ, ਫਿਰ ਉਹਦੇ ਜ਼ਰੀਏ ਆਪਾਂ ਨੂੰ ਫਿਰ ਇਹਨਾਂ ਸਨਮਾਨਿਤ ਕੀਤਾ ਸਾਰੇ ਸੱਦ ਕੇ, ਹੈਂ।
ਠੀਕ ਹੈ ਜੀ। ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।